ਜੀ। ਰਾਗ ਆਸਾ ਮਹੱਲਾ ਪਹਿਲਾ, ਪੱਟੀ ਲਿਖੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਪਿਆਰੀ ਸਾਧ ਸੰਗਤ ਜੀ, ਰਾਗ ਆਸਾ ਮਹੱਲਾ ਪਹਿਲਾ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਸ ਸ਼ਬਦ ਦੇ ਵਿੱਚ ਕੁਛ ਮਨ ਨੂੰ ਸਮਝਾਉਣਾ ਚਾਹੁੰਦੇ ਨੇ। ਆਓ ਆਪਾਂ ਕੁਛ ਪੰਕਤੀਆਂ ਦੀ ਵਿਚਾਰ ਕਰੀਏ। ਵਿਚਾਰ ਕਰਕੇ ਔਰ ਉਹਨੂੰ ਮਨ ਦੇ ਅੰਦਰ, ਆਪਣੇ ਅੰਦਰ ਵਸਾਉਣ ਦੀ ਗੱਲ ਕਰੀਏ। ਸਤਿਗੁਰ ਫਰਮਾਨ ਕਰਦੇ ਨੇ ਕਿ ਹੇ ਮੇਰੇ ਮਨ, ਹੇ ਮੂਰਖ ਮਨਾ, ਅਸਲੀ ਜੀਵਨ ਦਾ ਰਾਹ ਤੂੰ ਕਿਉਂ ਹਜੇ ਤੱਕ ਨਹੀਂ ਲੱਭਿਆ? ਅਸਲੀ ਜੀਵਨ ਦਾ ਰਾਹ, ਅਸਲੀ ਜੀਵਨ ਭਾਵ ਜੋ ਸਾਡੀ ਦਿਨਚਰਿਆ ਹੈ, ਜੋ ਅਸੀਂ ਅੰਮ੍ਰਿਤ ਵੇਲੇ ਤੋਂ ਲੈ ਕੇ ਸੰਧਿਆ ਤੱਕ, ਸੰਧਿਆ ਤੋਂ ਲੈ ਕੇ ਅੰਮ੍ਰਿਤ ਵੇਲੇ ਤੱਕ ਜੋ ਸਾਡਾ ਜੀਵਨ ਬਤੀਤ ਹੁੰਦਾ ਹੈ, ਉਹਦੇ ਬਾਰੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਤੂੰ ਇੰਨਾ 24 ਘੰਟੇ ਸਮਾਂ ਬਰਬਾਦ ਕਰ ਦਿੰਦਾ ਹੈ, ਜੋ ਕਿ ਮੇਰਾ ਮਾਲਕ 24 ਘੰਟਿਆਂ ਦੇ ਅੰਦਰ 24,000 ਸਵਾਸ ਸਾਨੂੰ ਫਰੀ ਦੇ ਰਿਹਾ, ਫਿਰ ਵੀ ਤੂੰ ਹਜੇ ਤੱਕ ਉਹ ਜੀਵਨ ਦਾ ਰਾਹ, ਭਾਵ ਇੱਕ ਸਹੀ ਰਸਤਾ, ਇੱਕ ਜ਼ਿੰਦਗੀ ਜਿਉਣ ਦਾ ਰਸਤਾ ਕਿਉਂ ਨਹੀਂ ਲੱਭਿਆ? ਹਜੇ ਤੱਕ ਤੂੰ ਕਿਉਂ ਨਹੀਂ ਲੱਭਿਆ ਉਹ? ਕਿੰਨੀ ਉਮਰ ਤੇਰੀ ਲੰਘ ਗਈ ਹੈ, ਕਿਸੇ ਦੀ 20, 30, 40, 60, 50। ਜ਼ਿਆਦਾਤਰ 60, 70 ਵਾਲੇ ਹੀ ਗੁਰੂ ਘਰ ਆਉਂਦੇ ਨੇ, ਬੈਠਦੇ ਨੇ ਥੋੜ੍ਹਾ ਟਾਈਮ, ਜਵਾਨ ਤਾਂ ਕੋਈ ਬੈਠਦੇ ਹੀ ਨਹੀਂ ਹੈ। ਤਾਂ ਗੁਰੂ ਪਿਆਰਿਓ, ਅਸਲ ਕਹਾਣੀ ਹੈ, ਗੁਰੂ ਸਾਹਿਬ ਕਹਿ ਰਹੇ ਨੇ ਕਿ ਤੂੰ ਮਨਾ ਮੂਰਖਾ, ਤੂੰ ਹਜੇ ਤੱਕ ਆਪਣੇ ਜੀਵਨ ਦਾ ਸਹੀ ਰਸਤਾ ਨਹੀਂ ਲੱਭਿਆ। ਹੁਣ ਇੱਥੇ ਗੁਰੂ ਸਾਹਿਬ ਜੋ ਪੰਕਤੀ ਦੀ ਆਪਾਂ ਵਿਚਾਰ ਕਰ ਰਹੇ ਹਾਂ ਗੁਰੂ ਪਿਆਰਿਓ, ਉਹਦੇ ਵਿੱਚ ਫਰਮਾਨ ਕਰਦੇ ਨੇ, ਮਨ ਕਾਹੇ ਭੂਲੇ ਮੂੜ ਮਨਾ, ਕਹਿੰਦਾ, ਮਨਾ, ਤੂੰ ਕਿਉਂ ਭੁੱਲਿਆ ਫਿਰਦਾ ਐ? ਤੂੰ ਅਸਲੀ ਆਪਣਾ ਰਸਤਾ ਲੱਭ ਲੈ, ਰਸਤਾ। ਹੁਣ ਜੇ ਕੋਈ ਕਹੇ, ਭਾਈ ਸਾਨੂੰ ਤਾਂ ਪਤਾ ਨਹੀਂ ਕਿਹੜਾ ਰਸਤਾ ਹੈ, ਇੱਥੇ ਆਪਾਂ ਗੁਰੂ ਸਾਹਿਬ ਨੂੰ ਪੁੱਛਾਂਗੇ ਤਾਂ ਗੁਰੂ ਸਾਹਿਬ ਨੇ ਸਾਨੂੰ ਦੱਸ ਦੇਣਾ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ, ਲਿਵ ਧਾਤ ਦੋਏ ਰਾਹ ਹੈ। ਦੋ ਰਸਤੇ ਆ ਭਾਈ, ਲਿਵ ਦੇ ਤੇ ਧਾਤ ਦੇ। ਧਾਤ ਦੇ ਰਸਤੇ ਨੂੰ ਤਾਂ ਲੱਭਣ ਦੀ ਲੋੜ ਨਹੀਂ ਹੈ, ਉਹ ਤਾਂ ਮਿਲ ਹੀ ਜਾਣਾ ਹੈ ਸਾਨੂੰ। ਉਹ ਤਾਂ ਸਾਨੂੰ ਨਹੀਂ ਵੀ ਅਸੀਂ ਜਾਣਦੇ, ਸਾਨੂੰ ਡਾਂਗਾਂ ਸੋਟੇ ਮਾਰ ਕੇ ਲੈ ਜਾਣਾ ਉਹਨਾਂ ਨੇ, ਜਮਾਂ ਨੇ। ਉਹਨਾਂ ਨੇ ਕੁੱਟਮਾਰ ਕਰਕੇ ਸਾਨੂੰ ਉਸ ਰਸਤੇ ਚਲਾ ਦੇਣਾ ਹੈ, ਚਲਾ ਕੇ ਲੈ ਜਾਣਾ ਹੈ। ਪਰ ਲਿਵ ਦਾ ਰਸਤਾ ਹੈ, ਇਹ ਲੱਭਣਾ ਹੈ ਆਪਾਂ। ਇੱਥੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਲਿਵ ਧਾਤ ਦੋਇ ਰਾਹ ਹੈ, ਗੁਰਮੁਖ ਕਾਰ ਕਮਾਏ। ਹੁਣ ਅਸੀਂ ਉਹ ਕਾਰ ਕਮਾਉਣੀ ਸੀ, ਉਹ ਕਾਰ ਜਿਹੜੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਉਹ ਰਸਤਾ ਅਸੀਂ ਲੱਭਣਾ ਸੀ। ਅੱਗੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਬ ਲੇਖਾ ਦੇਵਹਿ ਬੀਰਾ ਤੋ ਪੜਿਆ, ਜਬ ਲੇਖਾ ਦੇਵੈ ਬੀਰਾ ਤੋ ਪੜਿਆ। ਹੁਣ ਇੱਥੇ ਗੁਰੂ ਸਾਹਿਬ ਫਰਮਾਨ ਕਰਦੇ ਨੇ, ਜਦੋਂ ਤੂੰ ਆਪਣੇ ਕੀਤੇ ਕਰਮਾਂ ਦਾ ਹਿਸਾਬ ਤੈਨੂੰ ਦੇਣਾ ਪੈਣਾ। ਇਹ ਭੁਲੇਖਾ ਕੱਢ ਦਿਓ ਗੁਰੂ ਪਿਆਰਿਓ ਮਨ ਦੇ ਵਿੱਚੋਂ ਕਿ ਸਾਨੂੰ ਕਿਹਨੇ ਪੁੱਛਣਾ ਹੈ, ਅਸੀਂ ਆਪਣੀ ਐਸ਼ ਆਰਾਮ ਦੀ ਜ਼ਿੰਦਗੀ ਬਤੀਤ ਕਰ ਲਈ ਹੈ, ਸਾਨੂੰ ਕਿਹਨੇ ਪੁੱਛਣਾ ਹੈ। ਇਹ ਮਨ ਦੇ ਵਿੱਚ ਇੱਕ ਭੁਲੇਖਾ ਹੈ, ਜਾਂ ਕੋਈ ਸਾਡੀ ਮਦਦ ਕਰ ਦੇਗਾ, ਜਾਂ ਕੋਈ ਸਾਡੀ ਮਦਦ ਕਰ ਦੇਗਾ, ਜਾਂ ਕੋਈ ਸਾਡਾ ਉੱਥੇ ਸੰਗੀ ਖੜ੍ਹਾ ਹੋ ਜਾਏਗਾ ਬਰਾਬਰ। ਕਿਸੇ ਨੇ ਨਹੀਂ ਖੜ੍ਹਾ ਹੋਣਾ। ਸਾਡੇ ਕਿਸੇ ਵੀ ਮਾਂ ਪਿਓ, ਧੀ ਪੁੱਤਰ, ਸੰਗੀ ਸੰਜੋਗੀ, ਰਿਸ਼ਤੇਦਾਰ, ਜੋ ਵੀ ਮਿੱਤਰ ਦੋਸਤ, ਕਿਸੇ ਨੇ ਸਹਾਇਤਾ ਨਹੀਂ ਕਰਨੀ। ਫਿਰ ਉੱਥੇ ਜਿਹੜਾ ਹਿਸਾਬ ਦੇਣਾ ਹੈ, ਉਹ ਸਾਨੂੰ ਆਪਣੇ ਕਰਮਾਂ ਦਾ ਦੇਣਾ ਪੈਣਾ ਹਿਸਾਬ। ਕਿਉਂ? ਅਸੀਂ ਕਰਮ ਕਮਾਉਣ ਵੀ ਆਏ ਹਾਂ, ਕਰਮ ਚੰਗੇ ਬਣਾਉਣ ਆਏ ਹਾਂ ਅਸੀਂ, ਕਰਮ ਭੋਗਣ ਵੀ ਆਏ ਹਾਂ ਅਸੀਂ, ਕਰਮ ਭੋਗਣ ਦੇ ਨਾਲ ਅਸੀਂ ਉਹਨਾਂ ਨੂੰ ਚੰਗੇ ਬਣਾਉਣਾ ਸੀ, ਉਹ ਸਾਡੇ ਹੱਥ ਹੈ। ਦੂਜਾ ਪੱਖ ਹੈ, ਅਸੀਂ ਮਾਲਕ ਨੂੰ ਮਿਲਣ ਵਾਸਤੇ ਆਏ ਸੀ, ਆਏ ਹਾਂ ਮਿਲਣ ਵਾਸਤੇ। ਆਹ ਸਾਡੇ ਦੋ ਕੰਮ ਨੇ, ਦੋ ਹੀ ਰਸਤੇ ਨੇ, ਦੋ ਹੀ ਸਾਡੇ ਕੰਮ ਨੇ। ਤੀਜਾ ਹੋਰ ਸਾਡੇ ਵਾਸਤੇ ਗੁਰੂ ਸਾਹਿਬ ਵੱਲੋਂ ਕੋਈ ਫਰਮਾਨ ਨਹੀਂ ਹੈ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੂੰ ਆਹ ਕੰਮ ਕਰ ਲਾ, ਤੂੰ ਆਹ ਕੰਮ ਕਰੇਗਾ, ਤੇਰਾ ਆਹ ਕੰਮ ਹੋ ਜਾਊਗਾ, ਤੂੰ ਆਹ ਕੰਮ ਕਰੇਗਾ, ਇਹ ਹੋ ਜਾਏਗਾ। ਪਰ ਸਮਝਣ ਦੀ ਲੋੜ ਹੈ।
ਅਗਲੀ ਜੋ ਪੰਕਤੀ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ, ਜਦੋਂ ਤੂੰ ਲੇਖਾ ਤੈਨੂੰ ਦੇਣਾ ਪੈ ਗਿਆ, ਫਿਰ ਤੂੰ ਕੀ ਕਰੇਂਗਾ? ਤੂੰ ਆਪਣਾ ਉਹ ਸਹੀ ਅਸਲੀ ਤਰੀਕਾ, ਰਸਤਾ ਲੱਭਿਆ ਨਹੀਂ ਹੈ, ਫਿਰ ਕੀ ਕਰੇਂਗਾ? ਸਿਰਫ ਗੱਲਾਂ ਗੱਲਾਂ ਨਾਲ ਗੱਲ ਕੁਛ ਨਹੀਂ ਗਵਾਲਣੀ। ਬਾਹਰ ਦੀਆਂ ਕਥਾਵਾਂ ਸੁਣ ਕੇ, ਬਾਹਰ ਦੀਆਂ ਅਸੀਂ ਇੱਧਰ ਉੱਧਰ ਦੀ ਕਿਸੇ ਦੀ ਝੂਠੀ ਵਡਿਆਈ ਕਰਕੇ ਸਾਨੂੰ ਛੱਡਣਾ ਨਹੀਂ ਉੱਥੇ ਕਿਸੇ ਨੇ। ਅਸੀਂ ਹਰ ਕੀ ਕਥਾ, ਸੱਚ ਦੀ ਕਥਾ, ਅਸੀਂ ਉਹ ਸਮਝਣ ਦੀ ਕੋਸ਼ਿਸ਼ ਕਰੀਏ। ਕਿਉਂ ਸਾਨੂੰ ਸਵਾਸ ਜਿਹੜੇ ਮੇਰਾ ਮਾਲਕ ਦੇ ਰਿਹਾ, ਉਹਦਾ ਹਿਸਾਬ ਉਹਨੇ ਲੈਣਾ ਹੀ ਲੈਣਾ ਹੈ। ਜੇ ਅਸੀਂ ਇਹਨਾਂ ਨੂੰ ਚੰਗੇ ਪਾਸੇ ਇਸਤੇਮਾਲ ਕਰ ਰਹੇ ਹਾਂ, ਤਾਂ ਗੁਰੂ ਪਿਆਰਿਓ, ਅਸੀਂ ਅਸਲੀ ਰਸਤਾ ਸਾਨੂੰ ਮਿਲ ਜੇਗਾ, ਗੁਰੂ ਸਾਹਿਬ ਨੇ ਉਂਗਲੀ ਫੜ ਕੇ ਸਾਨੂੰ ਲੈ ਜਾਣਾ। ਜੇ ਅਸੀਂ ਚੰਗੇ ਪਾਸੇ ਨਹੀਂ ਗਏ, ਮੰਦੇ ਚੰਗੇ ਬੋਲ, ਇਸ ਸਵਾਸਾਂ ਨੂੰ ਆਪਾਂ ਦੂਸਰੇ ਪਾਸੇ ਇਸਤੇਮਾਲ ਕਰਦੇ ਰਹੇ, ਗਾਲੀ ਗਲੋਚੇ ਤੇ ਜਾਂ ਕਿਸੇ ਦਾ ਵੈਰ ਵਿਰੋਧ ਈਰਖਾ, ਤਾਂ ਫਿਰ ਸਾਨੂੰ ਗੁਰੂ ਪਿਆਰਿਓ ਉੱਧਰ ਸਾਨੂੰ ਵੀ ਖਿੱਚ ਕੇ ਲੈ ਜਾਣਗੇ। ਇੱਧਰ ਲਿਵ ਦੇ ਰਸਤੇ ਤੇ ਗੁਰੂ ਸਾਹਿਬ ਨੇ ਸਾਡੀ ਬਾਂਹ ਫੜ ਕੇ ਸਾਨੂੰ ਲੈ ਜਾਣਾ ਹੈ ਪਿਆਰ ਤੇ ਸਤਿਕਾਰ ਦੇ ਨਾਲ, ਔਰ ਧਾਤ ਦੇ ਰਸਤੇ ਤੇ ਗੁਰੂ ਪਿਆਰਿਓ ਸਾਨੂੰ ਡਾਂਗਾਂ ਸੋਟਿਆਂ ਨਾਲ ਲੈ ਜਾਣਾ, ਲੈ ਜਾਣਾ ਹੈ। ਛੱਡਣਾ ਤਾਂ ਇੱਥੇ ਹੈ ਹੀ ਨਹੀਂ। ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਤੇ ਕਿਉਂ ਨਾ ਅਸੀਂ ਉਹ ਵਿਚਾਰ ਕਰੀਏ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਫਰਮਾਨ ਕਰਦੇ ਨੇ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਏਵੜੀ ਆਦਿ ਪੁਰਖ ਹੈ ਦਾਤਾ, ਆਪੇ ਸਾਚਾ ਸੋਈ। ਕਹਿੰਦਾ ਭਾਈ, ਤੂੰ ਉਹਨੂੰ ਅਕਾਲ ਪੁਰਖ ਪਿਤਾ ਪਰਮਾਤਮਾ, ਜਿਹਨੇ ਰਚਨਾ ਇਹ ਰਚੀ ਹੈ, ਜੱਗ ਰਚਿਆ ਹੈ, ਜਿਹਨੇ ਸ੍ਰਿਸ਼ਟੀ ਰਚੀ ਹੈ, ਜਿਹਨੇ ਤੈਨੂੰ ਰਿਜ਼ਕ ਦਿੱਤਾ ਹੈ, ਉਹ ਆਪ ਹੀ ਸਦਾ ਕਾਇਮ ਰਹਿਣੇ ਵਾਲਾ ਹੈ। ਉਹੀ ਸਭ ਕੁਛ ਦਊਗਾ ਸਾਨੂੰ ਗੁਰੂ ਪਿਆਰਿਓ। ਮਤ ਕਿਸੇ ਤੇ ਆਸ ਰੱਖ ਹੋਰ ਕਿਸੇ ਤੇ। ਅੱਗੇ ਜੋ ਪੰਕਤੀ ਹੈ ਗੁਰੂ ਪਿਆਰਿਓ, ਇਹ ਬੜੀ ਕੀਮਤੀ ਹੈ। ਕੀਮਤੀ ਤਾਂ ਸਾਰੀ ਗੁਰਬਾਣੀ ਆ, ਪਰ ਕੋਈ ਕੋਈ ਵਿਚਾਰ ਮਨ ਇਸ ਜੀਵ, ਕਲਯੁਗ ਜੀਵ ਮਨੁੱਖ ਦੇ ਅੰਦਰ ਚੋਟ ਮਾਰ ਦਿੰਦੀ ਹੈ। ਚੋਟ, ਇੱਕ ਚੋਟ ਲੱਗਣ ਦੇ ਨਾਲ ਬਹੁਤ ਸਾਰੀਆਂ ਐਸੇ ਗੁਰਮੁਖ ਨੇ, ਰੂਹਾਂ ਨੇ ਜਿਹੜੀਆਂ ਸੁਧਰ ਜਾਂਦੇ ਨੇ। ਹੁਣ ਇੱਥੇ ਆਪਾਂ ਉਹਨਾਂ ਗਿਆਨਵਾਨ ਦੀ ਗੱਲ ਕਰਦੇ ਹਾਂ ਜੋ ਕਿ ਵਿਦਵਾਨ ਜਾਂ ਸੂਝਵਾਨ ਜਾਂ ਗਿਆਨੀ ਜਾਂ ਬੜਾ ਸੋਹਣਾ ਪਾਠ ਕਰਦੇ ਨੇ ਜਾਂ ਆਪਣੇ ਆਪ ਨੂੰ ਹਉਮੈ ਹੰਕਾਰ ਚ ਆ ਜਾਂਦੇ ਨੇ। ਇਹ ਕੁਦਰਤੀ ਚੀਜ਼ ਆਉਣੀ ਹੈ। ਇਹ ਆਉਣੀ ਤਾਂ ਹੈ ਜੇ ਅਸੀਂ ਗੁਰੂ ਦਾ ਪੱਲਾ ਨਹੀਂ ਫੜਿਆ, ਗੁਰੂ ਦੀ ਗੱਲ ਮੰਨ ਤਾਂ ਆਉਣੀ ਹੈ। ਜੇ ਸਾਨੂੰ ਸੂਝੀ ਹੈ ਕਿ ਇਹ ਸਾਡੇ ਅੰਦਰ ਵਿਕਾਰ ਬੈਠੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਬੈਠਾ ਹੈ, ਪੰਜ ਚੋਰ ਬੈਠੇ ਨੇ। ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ।
ਅੰਮ੍ਰਿਤ ਲੁੱਟੇ ਮਨਮੁਖ ਨਹੀਂ ਬੂਝੇ, ਕੋਈ ਨਾ ਸੁਣੇ ਪੁਕਾਰ। ਅੰਦਰ ਉਹ ਸਾਡੇ ਬੈਠੇ ਨੇ, ਸਾਡਾ ਜਿਹੜਾ ਅਸਲੀ ਖਜ਼ਾਨਾ ਉਹ ਲੁੱਟ ਰਹੇ ਨੇ। ਜੇ ਇਹ ਸਾਡੇ ਸਮਝ ਨਹੀਂ ਆਈ ਤਾਂ ਸਾਡਾ ਜਿਹੜਾ ਬੁੱਧੀਮਾਨ ਜੀਵ ਆ ਜਾਂ ਗਿਆਨੀ ਆ ਜਾਂ ਗੁਰਮੁਖ ਆ ਜਾਂ ਕੋਈ ਜਿਹਨੂੰ ਇਹ ਚੀਜ਼ ਨਹੀਂ ਸਮਝ ਆਈ ਕਿ ਮੇਰਾ ਧਨ ਲੁੱਟਿਆ ਜਾਊਗਾ ਜੇ ਮੈਂ ਕਿਸੇ ਦੀ ਨਿੰਦਾ ਕੀਤੀ, ਜੇ ਮੈਂ ਕਿਸੇ ਦਾ ਵਿਰੋਧ ਕੀਤਾ, ਜੇ ਮੈਂ ਫਾਲਤੂ ਸਵਾਸ ਖਤਮ ਕੀਤੇ ਗੱਲਾਂ 'ਤੇ, ਗਾਲੀ ਗਲੋਚਾਂ 'ਤੇ, ਵਿਕਾਰਾਂ 'ਤੇ, ਇਹ ਮੇਰਾ ਧਨ ਇਹਨਾਂ ਨੇ ਲੁੱਟ ਲੈਣਾ। ਆਹ ਇੱਕ ਇਹਨਾਂ ਕੋਲ ਤਰੀਕਾ ਹੈ, ਇਹ ਐਂ ਲੁੱਟਦੇ ਨੇ, ਅਸੀਂ ਖਾਲੀ ਦੇ ਖਾਲੀ ਰਹਾਂਗੇ। ਫਿਰ ਉਹ ਵਾਕਈ ਠੀਕ ਆ, ਖਾਲੀ ਦੇ ਖਾਲੀ ਰਹਿੰਦੇ ਵੀ ਅਸੀਂ। ਹੁਣ ਇੱਥੇ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਭਾਈ ਵਿਦਵਾਨ ਜਿਹੜਾ ਗਿਆਨੀ ਜਾਂ ਸੂਝਵਾਨ ਮਨੁੱਖ ਉਹ ਹੈ ਕੌਣ? ਜਿਹੜਾ ਇਹਨਾਂ ਪੰਜਾਂ ਤੇ, ਜਿਨ੍ਹਾਂ ਨੇ ਇਹ ਪੰਜਾਂ ਤੇ ਵਿਕਾਰਾਂ ਤੇ ਕਾਬੂ ਪਾ ਲਿਆ, ਕਾਮ ਤੇ ਕਾਬੂ ਪਾ ਲਿਆ, ਵਿਕਾਰਾਂ ਤੇ ਕਾਬੂ ਪਾ ਲਿਆ ਔਰ ਮਾਇਆ ਦੇ ਤੇ ਕਾਲ ਦੇ ਜਾਲ ਨੂੰ ਸਮਝ ਗਏ ਕਿ ਇਹ ਸਾਡੇ ਤੇ 24 ਘੰਟੇ ਜੰਮਣ ਤੋਂ ਲੈ ਕੇ ਮਰਨ ਤੱਕ ਸਾਡੇ ਤੇ ਹੈਵੀ ਰਹਿੰਦੇ ਨੇ, ਇਹਨਾਂ ਨੇ ਸਾਡਾ ਧਨ ਲੁੱਟ ਜਾਣਾ। ਜਿਹਨੇ ਤਾਂ ਇਹ ਸਮਝ ਲਿਆ ਉਹ ਤਾਂ ਗੁਰੂ ਪਿਆਰਿਓ ਆਪਣਾ ਅਸਲੀ ਜਿਹੜਾ ਮਕਸਦ ਤੇ ਪਾਸ ਹੋ ਜਾਊਗਾ, ਉਹ ਤਾਂ ਇਹ ਜ਼ਿੰਦਗੀ ਦਾ ਜੋ ਰਸਤਾ ਹੈ ਸਫਲ ਕਰਕੇ ਚਲਿਆ ਜਾਏਗਾ। ਨਹੀਂ ਤਾਂ ਜਿਨ੍ਹਾਂ ਨੇ ਨਹੀਂ ਸਮਝਿਆ, ਜੋ ਗੁਰੂ ਦੀ ਸ਼ਰਨ ਆ ਗਏ, ਉਹਨਾਂ ਤੋਂ ਇਲਾਵਾ ਜਿਨ੍ਹਾਂ ਨੇ ਨਹੀਂ ਸਮਝਿਆ, ਜੋ ਗੁਰੂ ਦੀ ਸ਼ਰਨ ਆ ਗਿਆ ਉਹ ਤਾਂ ਠੀਕ ਹੈ, ਫਿਰ ਜਿਨ੍ਹਾਂ ਨੇ ਨਹੀਂ ਸਮਝਿਆ, ਇਹ ਵਿੱਦਿਆ ਦੇ ਮਾਨ 'ਚ ਰਹੇ, ਵਿੱਦਿਆ ਦੇ ਨਾ ਗਿਆਨ ਦੇ ਹੰਕਾਰ 'ਚ ਰਹੇ, ਜਾਂ ਕੋਈ ਵੀ ਹੈ, ਚਾਹੇ ਕੋਈ ਬਾਣੀ ਪੜ੍ਹਦਾ, ਰਾਗੀ ਸਿੰਘ, ਜੋ ਵੀ ਹੈ, ਕਿਸੇ ਵੀ ਚੀਜ਼ ਦਾ ਮਾਨ ਕਰਦਾ ਹੈ, ਤਾਂ ਆਪਣੀ ਭਗਤੀ ਦਾ ਮਾਨ ਕਰਦਾ ਹੈ, ਆਪਣੀ ਉੱਚੀ ਜਾਤ ਦਾ ਮਾਨ ਕਰਦਾ ਹੈ, ਕੁਲ ਜਾਂ ਆਪਣੇ ਸੋਹਣੇ ਸੁੰਦਰ ਸਰੂਪ ਦਾ ਮਾਨ ਕਰਦਾ, ਜਾਂ ਆਪਣੇ ਧਨ ਜੋਬਨ ਦਾ ਮਾਨ ਕਰਦਾ ਹੈ, ਜਾਂ ਆਪਣੀ ਜਾਇਦਾਦਾਂ ਦਾ ਮਾਨ ਕਰਦਾ ਹੈ, ਉਹਨੂੰ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਉਹ ਬੰਦਾ ਗੁਰੂ ਪਿਆਰਿਓ ਇਸ ਰਾਹ ਤੇ ਕਾਮਯਾਬ ਨਹੀਂ ਹੋ ਸਕਦਾ, ਇਸ ਰਾਹ ਤੇ ਕਾਮਯਾਬ ਨਹੀਂ ਹੋ ਸਕਦਾ। ਗੁਰੂ ਸਾਹਿਬ ਫਰਮਾਨ ਕਰਦੇ ਨੇ, ਵਿਦਵਾਨ ਉਹੀ ਮਨੁੱਖ ਆ ਜੋ ਗੁਰੂ ਦੀ ਸ਼ਰਨ ਪੈ ਕੇ ਆਪਣੀ ਵਿੱਦਿਆ ਦਾ ਸਹੀ ਇਸਤੇਮਾਲ ਕਰਕੇ ਪ੍ਰਭੂ ਦੇ ਅਸਲੇ ਜਿਹੜੀ ਅਸਲੀ ਕਹਾਣੀ ਆ ਉਹਨੂੰ ਸਮਝ ਲੇ, ਅਸਲੀ ਕਹਾਣੀ ਨੂੰ ਸਮਝ ਲੇ, ਜੀਵਨ ਦੇ ਰਾਹ ਨੂੰ ਲੱਭ ਲੇ ਕਿ ਮੈਂ ਇਸ ਕਰਨ ਕੀ ਆਇਆ ਸੰਸਾਰ ਤੇ, ਮੇਰਾ ਕੰਮ ਕੀ ਹੈ, ਮੁੱਖ ਕੰਮ ਕੀ ਹੈ, ਮੈਂ ਮਾਲਕ ਨੂੰ ਮਿਲਣ ਵਾਸਤੇ ਆਇਆ, ਮੈਂ ਕਰਮ ਭੋਗਣ ਦੇ ਨਾਲ ਨਾਲ ਆਪਣੇ ਕਰਮ ਕਮਾਉਣ ਆਇਆ, ਚੰਗੇ ਕਰਮ ਕਮਾਉਣ ਆਇਆ। ਤਾਂ ਜੀਵਨ ਦਾ ਰਾਹ ਲੱਭ ਲਏ, ਉਹੀ ਮਨੁੱਖ ਵਿਕਾਰਾਂ ਤੋਂ ਖਹਿੜਾ ਛੁਡਾ ਸਕਦਾ, ਪਿੱਛਾ ਛੁਡਾ ਸਕਦਾ ਹੈ, ਉਹੀ ਮਨੁੱਖ ਪਰਮਾਤਮਾ ਨੂੰ ਚੰਗਾ ਲੱਗਦਾ ਹੈ। ਇੱਥੇ ਹੁਣ ਗੁਰੂ ਸਾਹਿਬ ਫਰਮਾਨ ਕਰਦੇ ਨੇ, ਆਓ ਆਪਾਂ ਗੁਰੂ ਸਾਹਿਬ ਦੀ ਪੰਕਤੀ ਦੀ ਮੋਹਰ ਲਾ ਲਈਏ ਕਿ ਇਨ੍ਹਾਂ ਅੱਖਰਾਂ ਮਹਿ ਜੋ ਗੁਰਮੁਖ ਬੂਝੇ, ਇਨ੍ਹਾਂ ਅੱਖਰਾਂ ਮਹਿ ਜੋ ਗੁਰਮੁਖ ਬੂਝੇ, ਤਿਸ ਸਿਰ ਲੇਖਾ ਨਾ ਹੋਈ। ਕਹਿੰਦਾ ਫਿਰ ਇਹ ਲੇਖਾ ਨਹੀਂ ਹੋਣਾ, ਫਿਰ ਤੂੰ ਪਾਸ ਹੋ ਜਾਏਗਾ, ਫਿਰ ਤੇਰੇ ਕੋਲ ਜਮ ਕੰਕਰ ਨੇੜ ਨਾ ਆਵਈ, ਕਿ ਇਹਨਾਂ ਨੇ ਨੇੜੇ ਨਹੀਂ ਆਉਣਾ, ਫਿਰ ਜਮਾਂ ਨੇ ਨੇੜ ਨਹੀਂ ਆਉਣਾ, ਫਿਰ ਤੇਰੇ ਕਿਸੇ ਨੇ ਨੇੜ ਨਹੀਂ ਆਉਣਾ, ਫਿਰ ਦਰਗਾਹ ਦੇ ਅੰਦਰ ਤੇਰੀ ਵਾਹ ਵਾਹ ਹੋਣੀ ਆ, ਵਾਹ ਵਾਹ। ਆ ਗੁਰੂ ਪਿਆਰਿਓ, ਅੱਜ ਸਾਨੂੰ ਗੁਰੂ ਸਾਹਿਬ ਫਰਮਾਨ ਕਰਦੇ ਨੇ ਕਿ ਆਪਾਂ ਇਸ ਕਹਾਣੀ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਮੇਰਾ ਮਾਲਕ ਕਿਰਪਾ ਕਰੇ। ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਮਾਫ ਕਰਨਾ। ਜਿੰਨੀ ਕੁ ਗੁਰੂ ਨੇ ਮੱਤ ਦਿੱਤੀ ਹੈ, ਓਨਾ ਕੁ ਆਪਾਂ ਵਿਚਾਰ ਕੀਤੀ ਹੈ। ਇਹਦੇ ਵਿੱਚ ਲਗਾ ਮਾਤਰਾ ਅੱਗੇ ਪਿੱਛੇ ਲੱਗ ਜਾਂਦੀਆਂ ਨੇ ਬਾਣੀ ਪੜ੍ਹਦੇ ਹੋਏ, ਭੁੱਲਾਂ ਚੁੱਕਾਂ ਮਾਫ ਕਰ ਦੇਣਾ ਜੀ। ਸੰਗਤ ਬਖਸ਼ਣਹਾਰਾ, ਗੁਰੂ ਬਖਸ਼ਣਹਾਰਾ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।